ਖਾਲਸੇ ਦੀ ਜਨਮ ਤੋਂ ਮੇਰੇ ਉੱਤੇ ਇਕੱਠੇ ਹੋਏ ਸਾਰੀ ਸਾਧ ਸੰਗਤ ਜੀ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਸਾਝੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਇੱਕ ਕੌਮੇ ਰੂਪ ਦੇ ਵਿੱਚ ਅੱਜ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਇਕੱਤਰ ਹੋਏ ਆਂ ਔਰ ਸਾਡੀ ਕੌਮ ਅੱਜ ਦੇ ਦਿਨਾਂ ਦੇ ਵਿੱਚ ਹੋਲਾ ਮਹੱਲਾ ਮਨਾ ਰਹੀ ਆ ਹੋਲਾ ਮਹੱਲਾ ਜਦੋਂ ਸ਼ਬਦ ਚੁਣਿਆ ਗੁਰੂ ਮਹਾਰਾਜ ਨੇ ਤੇ ਉਹਨੂੰ ਹੋਲੀ ਨਾਂ ਨਹੀਂ ਦਿੱਤਾ ਖਾਲਸੇ ਨੂੰ ਇਨ ਸ਼ਬਦ ਨੂੰ ਝੋਲੀ ਦੇ ਵਿੱਚ ਪਾਇਆ ਹੋਲਾ ਮਹੱਲਾ ਤੇ ਇਹ ਉਹ ਦਿਨ ਨਹੀਂਗਾ ਜਦੋਂ ਅਸੀਂ ਆਪਣੇ ਇੱਥੇ ਦੂਜੇ ਭਰਾਵਾਂ ਵਾਂਗੂ ਆਪਣੇ ਮੂੰਹ ਸਿਰ ਦੇ ਉੱਤੇ ਰੰਗ ਸੁੱਟ ਕੇ ਇੱਕ ਦੂਸਰੇ ਨੂੰ ਰੰਗ ਕੇ ਤੇ ਇੱਕ ਦੂਸਰੇ ਦਾ ਜਲੂਸ ਕੱਢਦੇ ਫਿਰਿਏ ਗੁਰੂ ਮਹਾਰਾਜ ਨੇ ਸਾਨੂੰ ਇਹ ਨਾ ਕਮਾਜ ਨਹੀਂ ਪਾਇਆ ਉਹ ਠੀਕ ਆ ਕਿ ਅੱਜ ਵੀ ਕਈ ਸਿੱਖ ਸਾਡੇ ਜਿਹੜੇ ਆਪਣੀਆਂ ਪੱਗਾਂ ਤੇ ਆਪਣੀਆਂ ਦਾੜ੍ਹੀਆਂ ਤੇ ਰੰਗ ਲਾ ਕੇ ਫੋਟੋਆਂ ਖਿਚਾ ਕੇ ਤੇ ਆਪਣੇ ਆਪ ਦੇ ਬੜਾ ਬਾਣ ਮਹਿਸੂਸ ਕਰਦੇ ਆ ਪਰ ਗੁਰੂ ਮਹਾਰਾਜ ਨੇ ਸਾਨੂੰ ਇਸ ਕੰਮ ਇਹ ਨਹੀਂ ਪਾਇਆ ਗੁਰੂ ਮਹਾਰਾਜ ਨੇ ਹੌਲੇ-ਮਹਲੇ ਆਵੇ ਦਿਨ ਸਿੱਖ ਦੀ ਝੋਲੀ ਦੇ ਵਿੱਚ ਸ਼ਸਤਰ ਵਿਦਿਆ ਪਾਈ ਹਾਲਾਂਕਿ ਸ਼ਸਤਰ ਵਿਦਿਆ ਪਹਿਲਾਂ ਵੀ ਪਰ ਇਸ ਦਿਨ ਨੂੰ ਚੁਣਿਆ ਕਿ ਖਾਲਸਾ ਆਪਣੀ ਸ਼ਸਤਰ ਵਿਦਿਆ ਦੇ ਜੋਰ ਬਹਾਲੇ ਆਪ ਜਿਹੜੀ ਆ ਉਹਦੀ ਪ੍ਰੈਕਟਿਸ ਕਰੇ ਆਪ ਉਹਦਾ ਅਭਿਆਸ ਕਰੇ ਇਹ ਸਵਾਲ ਇਹ ਬਣਦਾ ਆ ਕਿ ਆਖਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਸ਼ਸਤਰਾਂ ਦਾ ਅਭਿਆਸ ਕਰਨ ਲਈ ਕਿਉਂ ਗਿਆ ਕੀ ਅਸੀਂ ਕਿਸੇ ਤੀਰ ਅੰਦਾਜ਼ੀ ਦੇ ਮੁਕਾਬਲੇ 'ਚ ਜਾਣਾ ਕੀ ਖਾਲਸੇ ਨੇ ਕਿਸੇ ਤੀਰ ਅੰਦਾਜ਼ੀ ਦੇ ਜਾਂ ਕਿਸੇ ਬੰਦੂਕ ਦੇ ਮੁਕਾਬਲੇ 'ਚ ਜਾਣਾ 올림픽ਸ ਦੇ ਵਿੱਚ ਜਿਹੜਾ ਸਾਨੂੰ ਕਿਹਾ ਗਿਆ ਵੀ ਅਸੀਂ ਸ਼ਸਤਰਾਂ ਦਾ ਅਭਿਆਸ ਕਰੀਏ ਜਾਂ ਕੀ ਅਸੀਂ ਇੰਡੀਆ ਕੋਟ ਟੈਲੈਂਟ ਦੇ ਵਿੱਚ ਜਾ ਕੇ ਤੇ ਉੱਥੇ ਤਾੜੀਆਂ ਵਜਾਉਣੀਆਂ ਨਹੀਂ ਖਾਲਸੇ ਨੂੰ ਸ਼ਸਤਰ ਇਸ ਕਰਕੇ ਦਿੱਤਾ ਗਿਆ ਸੀ ਜ਼ੁਲਮ ਦੇ ਖਿਲਾਫ ਲੜਨਾ ਤੇ ਜੇ ਸਿੱਖ ਨੇ ਜ਼ੁਲਮ ਦੇ ਖਿਲਾਫ ਲੜਨਾ ਬੰਦ ਕਰਕੇ ਆਪਣੀ ਇਸ ਵਿਦਿਆ ਨੂੰ ਲੋਕਾਂ ਦੇ ਮਨੋਰੰਜਨ ਦਾ ਸਾਧਨ ਬਣਾ ਲਿਆ ਤੇ ਇਹ ਖਾਲਸੇ ਵਾਲਾ ਕੰਮ ਨਹੀਂ ਗਾ ਸਾਡਾ ਸ਼ਸਤਰ ਚੱਲੇਗਾ ਜ਼ੁਲਮ ਦੇ ਖਿਲਾਫ ਸਾਡਾ ਸ਼ਸਤਰ ਚੱਲੇਗਾ ਸਵੈ ਮਾਨ ਦੇ ਨਾਲ ਜੀਣ ਦੇ ਲਈ ਸਿੱਖ ਦਾ ਸ਼ਸਤਰ ਚੱਲੇਗਾ ਆਜ਼ਾਦੀ ਦੇ ਲਈ ਸਿੱਖ ਦਾ ਸ਼ਸਤਰ ਚੱਲੇਗਾ ਆਪਣੇ ਕੌਮੀ ਘਰ ਖਾਲਸਾਣ ਦੀ ਪ੍ਰਾਪਤੀ ਦੇ ਲਈ ਕਈ ਵਾਰੀ ਸਾਥੇ ਸੱਜਣ ਮਿੱਤਰ ਇਹੋ ਜਿਹੇ ਦਿਨ ਤਿਹਾਰ ਨੂੰ ਕਹਿੰਦੇ ਵੀ ਇਕੱਲਾ ਲੰਗਰ ਲਾ ਲਓ ਪਾਠ ਕਰ ਲਓ ਤੇ ਘਰਾਂ ਨੂੰ ਚਲ ਜਾਓ ਮੱਥਾ ਟੇਕ ਕੇ ਤੇ ਇੱਥੇ ਆਜ਼ਾਦੀ ਦੀਆਂ ਗੱਲਾਂ ਨਾ ਕਰੋ ਕਈਆਂ ਨੂੰ ਲੱਗਦੀਆਂ ਨੇ ਕਈਆਂ ਦੇ ਗਿੱਟਿਆਂ ਚ ਵਜਦੀਆਂ ਤੇ ਕਿਸ ਦੇ ਕਿਤੇ ਜਾ ਕੇ ਵਜਦੀਆਂ ਬਰ ਇੱਕ ਗੱਲ ਨੂੰ ਸਮਝ ਕੇ ਵੇਖੋ ਵੀ ਇਸ ਤਖਤ ਦੇ ਉੱਤੇ ਅਸੀਂ ਇਹ ਕਹਿੰਦੇ ਆ ਕਿ ਕਿਲਾ ਕਿਲਾ ਕਾਦੇ ਲਈ ਹੁੰਦਾ ਆ ਕਿਲੇ ਭਗਤੀ ਕਰਨ ਲਈ ਨਹੀਂ ਬਣਾਏ ਜਾਂਦੇ ਭਗਤੀ ਕਰਨ ਦੇ ਲਈ ਦੁਨੀਆ ਭੋਰੇ ਫੁੱਟਦੀ ਹੀ ਪਰ ਗੁਰੂ ਮਹਾਰਾਜ ਨੇ ਉੱਪਰ ਦੀ ਜਗਾਹ ਦੇਤੇ ਕਿਲੇ ਬਣਾਏ ਕਿਲੇ ਕਾ ਦਾ ਪ੍ਰਤੀਕ ਨੇ ਕਿਲੇ ਰਾਜ ਦਾ ਪ੍ਰਤੀਕ ਨੇ ਤੇ ਸਿੱਖ ਨੇ ਰਾਜ ਕੀਤਾ ਆ ਤੇ ਇਸ ਧਰਤੀ ਦੇ ਉੱਤੇ ਖਾਲਸਾ ਨੇ ਰਾਜ ਕਰਨਾ ਆ ਜਿੰਨੇ ਅਸੀਂ ਇਸ ਤਖਤ ਦੇ ਉੱਤੇ ਨਤਮਸਤਕ ਹੋਣ ਆਉਨੇ ਆ ਇਹ ਗੱਲ ਯਾਦ ਰੱਖੋ ਇਹ ਤਖਤ ਪ੍ਰਤੀਕ ਕਾਦਾ ਇਹ ਅੱਜ ਵੀ ਤਖਤ ਸਾਨੂੰ ਲਲਕਾਰ ਰਿਹਾ ਆ ਔਰ ਲਲਕਾਰ ਕੇ ਖਾਲਸੇ ਨੂੰ ਕਹਿ ਰਿਹਾ ਆ ਕਿ ਖਾਲਸਾ ਜੀ ਉਠੋ ਆਜ਼ਾਦੀ ਦੇ ਲਈ ਹਮਰਾ ਮਾਰੋ ਇਸ ਤਖਤ ਦੇ ਉੱਤੇ ਇਸ ਕਿਲੇ ਦੇ ਵਿੱਚ ਰਹਿ ਕੇ ਖਾਲਸੇ ਨੇ ਚੰਗਾ ਲੜੀਆਂ ਨੇ ਜ਼ੁਲਮ ਦੇ ਖਿਲਾਫ ਤੇ ਅੱਜ ਵੀ ਦੁਨੀਆ ਦੇ ਵਿੱਚ ਜ਼ੁਲਮ ਜਿੱਥੇ ਫੈਲਿਆ ਆ ਉੱਥੇ ਸਾਡੇ ਉੱਤੇ ਜ਼ੁਲਮ ਹੋ ਰਿਹਾ ਆ ਕੀ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੇ ਉੱਤੇ ਜ਼ੁਲਮ ਨਹੀਂ ਹੋ ਰਿਹਾ ਜੇ ਤੇ ਕੋਈ ਕਹਦੇ ਕਿ ਨਹੀਂ ਹੋ ਰਿਹਾ ਫਿਰ ਤੇ ਅਸੀਂ ਵੀ ਘਰਾਂ ਨੂੰ ਚਲੇ ਜਾਂਦੇ ਆ ਪਰ ਕਹਿੰਦੇ ਸਾਰੇ ਹੀ ਆ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਵੱਡੀਆਂ ਤੋਂ ਵੱਡੀਆਂ ਸੰਸਥਾਵਾਂ ਦੇ ਮੁਖੀ ਜਦੋਂ ਸਿੱਖਾਂ ਦੇ ਉੱਤੇ ਕੋਈ ਗੱਲ ਵਾਪਰਦੀ ਆ ਤੇ ਇੱਕ ਬਿਆਨ ਰਟਿਆ ਰਟਾਇਆ ਹੁੰਦਾ ਵੀ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਉਹ ਯਾਰ ਕਿੱਦਾਂ ਦੀ ਸਾਡੀ ਢੀਠਤਾਈ ਆ ਪਿਛਲੇ 75 ਸਾਲਾਂ 'ਚ ਛੇਤਰ ਖਾ ਖਾ ਕੇ ਸਾਨੂੰ ਅਜੇ ਗੁਲਾਮੀ ਦਾ ਅਹਿਸਾਸ ਹੋਇਆ ਹੀ ਨਹੀਂ ਆ ਸੋ ਸਾਨੂੰ ਇਸ ਹਿੰਦੁਸਤਾਨ ਦੇ ਵਿੱਚ ਗੁਲਾਮੀ ਦਾ ਅਹਿਸਾਸ ਬਹੁਤ ਸਮਾਂ ਪਹਿਲਾਂ ਹੋ ਗਿਆ ਸੀ ਖਾਸ ਤੌਰ ਤੇ ਉਸ ਦਿਨ ਹੋ ਗਿਆ ਸੀ ਜਦ ਦਿਨ ਇਹਨਾਂ ਦੀਆਂ ਫੌਜਾਂ ਸਾਡੇ ਹਰਮੰਦਰ ਸਾਹਿਬ ਦੇ ਉੱਤੇ ਟੈਂਕਾਂ ਤੇ ਲੋਪਾਂ ਲੈ ਕੇ ਚੜੀ ਤੇ ਜੇ ਅੱਜ ਵੀ ਕਿਸੇ ਨੂੰ ਇਹ ਭੁਲੇਖਾ ਆ ਕਿ ਇਹ ਹਿੰਦੁਸਤਾਨ ਸਾਡੀ ਝੋਲੀ 'ਚ ਕੁਝ ਪਾ ਦੇਗਾ ਤੇ ਉਹ ਇੱਕ ਭਰਮ ਭੁਲੇਖੇ ਦੇ ਵਿੱਚ ਰਹਿ ਰਿਹਾ ਉਹਨੂੰ ਇਸ ਭਰਮ 'ਚੋਂ ਬਾਹਰ ਨਿਕਲਣਾ ਚਾਹੀਦਾ ਸੋ ਖਾਲਸੇ ਨੇ ਇਸ ਤਖਤ ਤੋਂ ਜ਼ੁਲਮ ਦੇ ਖਿਲਾਫ ਜੰਗਾਂ ਲੜੀਆਂ ਨੇ ਉਸ ਜੁਲਮ ਦੇ ਖਿਲਾਫ ਜਿਹੜਾ ਸਮਾਜ ਦੇ ਉੱਤੇ ਹੋ ਰਿਹਾ ਸੀ ਤੇ ਅੱਜ ਉਹ ਜੁਲਮ ਸਾਡੇ ਤੇ ਹੋ ਰਿਹਾ ਤੇ ਕੀ ਖਾਸ ਇਹਦਾ ਫਰਜ਼ ਨਹੀਂ ਪੈਂਦਾ ਕਿ ਧਰਮ ਜੋਤ ਲੜਿਆ ਜਾਵੇ ਇਹ ਆ ਇਸ ਤਖਤ ਦੀ ਢਲਕਾਰ ਸਾਨੂੰ ਕਿ ਅਸੀਂ ਆਪਣੇ ਅੰਦਰ ਝਾਕ ਮਾਰ ਕੇ ਵੇਖੀਏ ਕਿ ਸਿਰਫ ਇੱਥੇ ਆਏ ਆਚਾਰਕ ਖੜਾਉਣੇ ਲਏ ਕਿਸ ਨੇ ਉਹ ਮੂੰਹ ਤੇ ਭੂਤ ਜਾਂ ਲਾਇਆ ਕਿਸ ਨੇ ਲੰਗਰ ਸ਼ਕਾ ਦੇ ਘਰੋਂ ਚੱਲ ਕੇ ਕੀ ਗੁਰੂ ਮਹਾਰਾਜ ਖੁਸ਼ ਹੋਣਗੇ ਐਵੇਂ ਖੁਸ਼ੀ ਪ੍ਰਾਪਤ ਨਹੀਂ ਹੋਣੀ ਗੁਰੂ ਮਹਾਰਾਜ ਦੀ ਜੇ ਖੁਸ਼ੀ ਪ੍ਰਾਪਤ ਕਰਨੀ ਆ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਵੀ ਤੁਰਨਾ ਪਏਗਾ ਔਰ ਸਾਡੇ ਤਖਤ ਸਾਨੂੰ ਸਿੱਖਿਆ ਕੀ ਦੇ ਰਹੇ ਨੇ ਸਾਡੇ ਹਰਿਮੰਦਰ ਸਾਹਿਬ ਸਾਨੂੰ ਇਹ ਸਿੱਖਿਆ ਦਿੰਦੇ ਨੇ ਕਿ ਧਾਰਮਿਕ ਜੀਵਨ ਉੱਚਾ ਕਰੋ ਉੱਥੇ ਹੀ ਉਹਦੇ ਸਾਹਮਣੇ ਅਕਾਲ ਤਖਤ ਸਾਨੂੰ ਇਹ ਕਹਿੰਦਾ ਆ ਕਿ ਆਪਣਾ ਰਾਜ ਸਥਾਪਿਤ ਕਰੋ ਔਰ ਇਹ ਵੀ ਇੱਕ ਤਖਤ ਆ ਕੇਸਗੜ ਸਾਹਿਬ ਇਹ ਤਖਤ ਵੀ ਸਾਨੂੰ ਸਾਡੀ ਰਾਜ ਦੀ ਯਾਦ ਦਿਵਾਉਂਦਾ ਆ ਔਰ ਸਾਨੂੰ ਵਾਰ-ਵਾਰ ਚੰਝੋੜਦਾ ਆ ਕਿ ਖਾਲਸਾ ਜੀ ਤੁਹਾਨੂੰ ਅਸੀਂ ਗੁਲਾਮ ਬਣਾਉਂਦੇ ਨਹੀਂ ਇੱਥੇ ਜਿਹੜਾ ਆ ਉਹ ਸਥਾਪਿਤ ਨਹੀਂ ਸੀ ਕੀਤਾ ਖਾਲਸੇ ਦੀ ਝੋਲੀ ਦੇ ਵਿੱਚ ਅਮਰਤ ਦੀ ਦਾਤ ਇਸ ਕਰਕੇ ਨਹੀਂ ਪਾਈ ਕਿ ਅਸੀਂ ਦਿੱਲੀ ਦੇ ਤਲਵੇ ਚੱਟਦੇ ਫਰੀਏ ਇਸ ਕਰਕੇ ਪਾਈ ਸੀ ਕਿ ਅਸੀਂ ਦੁਨੀਆ ਦੇ ਤੇ ਰਾਜ ਕਰਨਾ ਹੈ ਤੇ ਜੇ ਕਿਸੇ ਦੀ ਗੁਲਾਮੀ ਕਰਨੀ ਆ ਉਹ ਸਿਰਫ ਅਕਾਲਪੁਰਖ ਵਾਹਿਗੁਰੂ ਦੀ ਕਰਨੀ ਆ ਅੱਜ ਦੇ ਸਮੇਂ ਦੇ ਵਿੱਚ ਆਪਣੇ ਰਾਜ ਨੂੰ ਨਾਮ ਜਿਹੜਾ ਮਰਜ਼ੀ ਦੇ ਲੋ ਕੋਈ ਕਹਿੰਦਾ ਸਾਨੂੰ ਸਿੱਖ ਰਾਜ ਚਾਹੀਦਾ ਠੀਕ ਆ ਲੜੀਏ ਫਿਰ ਭਗਵੰਤ ਮਾਨ ਕਹਿੰਦਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਣਾਵਾਂਗੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੀ ਹੀ ਖਾਲਸੇ ਦਾ ਰਾਜ ਹੀ ਉਹਨੂੰ ਤੁਸੀਂ ਸਰਕਾਰੀ ਖਾਲਸਾ ਕਹੋ ਉਹਨੂੰ ਖਾਲਸਾ ਰਾਜ ਕਹੋ ਜਾਂ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਅੱਜ ਦੀ ਦਿਨ ਦੇ ਵਿੱਚ ਖਾਲਸਾਪੁਰ ਕਹੋ ਸਾਰਿਆਂ ਦੀ ਭਾਵਨਾ ਇੱਕੋ ਹੀ ਆ ਤੇ ਜੇ ਭਗਵੰਤ ਮਾਨ ਇਹ ਕਹਿੰਦਾ ਆ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ ਆ ਤੇ ਫਿਰ ਉਹਨਾਂ ਲੋਕਾਂ ਨੂੰ ਜੇਲਾਂ ਦੇ ਵਿੱਚ ਉਹਨਾਂ ਲੋਕਾਂ ਤੇ ਕੇਸ ਕਿਉਂ ਜਿਹੜੇ ਲੋਕ ਉਸ ਖਾਲਸਾ ਦੇ ਰਾਜ ਨੂੰ ਸਥਾਪਿਤ ਕਰਨ ਲਈ ਸੰਘਰਸ਼ ਕਰਦੇ ਨੇ ਇਹ ਸਵਾਲ ਆ ਸੋ ਖਾਲਸੇ ਦਾ ਘਰ ਦਿੱਲੀ ਦਰਬਾਰ ਨਹੀਂਗਾ ਖਾਲਸੇ ਦਾ ਘਰ ਕੇਸਗੜ੍ਹ ਸਾਹਿਬ ਆ ਔਰ ਕੇਸਗੜ੍ਹ ਕਦੀ ਦਿੱਲੀ ਤਖਤ ਦੇ ਅਧੀਨ ਨਹੀਂ ਹੋ ਸਕਦਾ ਅੱਜ ਸਾਡੇ ਲੋਕ ਸਾਡੇ ਤਖਤਾਂ ਨੂੰ ਦਿੱਲੀ ਤਖਤ ਦੀ ਗੁਲਾਮੀ ਕਬੂਲਨ ਨੂੰ ਕਹਿੰਦੇ ਨੇ ਇਹ ਕਹਿੰਦੇ ਨੇ ਕਿ ਇਹਨਾਂ ਤਖਤਾਂ ਦੇ ਉੱਤੇ ਜਥੇਦਾਰ ਵੀ ਅਸੀਂ ਲਾਵਾਂਗੇ ਤੇ ਲਾਲੇ ਚਲਾਵਾਂਗੇ ਆਪਣੇ ਹਿਸਾਬ ਨਾਲ ਤੇ ਚਦਣ ਨਹੀਂ ਚੱਲਣਗੇ ਉਹ ਤੇ ਲਾਵਾਂਗੇ ਵੀ ਅਸੀਂ ਇਹ ਸਾਡੀਆਂ ਸੰਸਥਾਵਾਂ ਦਾ ਹਾਲ ਹੋ ਗਿਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਪੂਰੀ ਤਰ੍ਹਾਂ ਦੇ ਨਾਲ ਬਾਦਲਦਲ ਦੇ ਇਸ਼ਾਰਿਆਂ ਤੇ ਚੱਲ ਰਹੀ ਆ ਲੰਬੇ ਸਮੇਂ ਤੋਂ ਉਹਦਾ ਪਤਨ ਪੂਰੀ ਤਰ੍ਹਾਂ ਹੋ ਚੁੱਕਿਆ ਆ ਹੁਣ ਸਿਰਫ ਜੇ ਕਿਸੇ ਚੀਜ਼ ਦੀ ਘਾਟ ਆ ਤੇ ਉਹ ਖਾਲਸੇ ਦੀ ਬੜਕਦੀ ਆ ਖਾਲਸਾ ਬੜਕ ਮਾਰੇ ਤੇ ਇਹਨਾਂ ਲੋਕਾਂ ਦੇ ਕਬਜ਼ੇ ਤੋਂ ਆਪਣੇ ਗੁਰੂਤਮ ਆਜ਼ਾਦ ਕਰਾਵੇ ਸੋ ਸਾਨੂੰ ਸਾਡੀ ਆਜ਼ਾਦੀ ਦੀ ਲੜਾਈ ਸਾਡੇ ਤਖਤਾਂ ਤੋਂ ਹੋ ਕੇ ਨਿਕਲਦੀ ਆ ਜਿੱਦਣ ਅਕਾਲ ਤਖਤ ਆਜ਼ਾਦ ਹੋਏਗਾ ਸਾਡੇ ਕੌਮੀਕਰ ਖਾਲਸਾਣ ਦੀ ਲੜਾਈ ਤਗੜੀ ਹੋਏਗੀ ਤੇ ਇਹਦੇ ਬਰਾਬਰ ਤੇ ਜਿੱਦਣ ਅਸੀਂ ਆਪਣੇ ਕੌਮੀਕਰ ਖਾਲਸਾਣ ਦੀ ਲੜਾਈ ਤਗੜੀ ਕਰਾਂਗੇ ਇਹੋ ਜੇ ਲੋਕ ਤਖਤਾਂ ਤੋਂ ਛੱਡ ਛੱਡ ਕੇ ਆਪਣੇ ਆਪ ਬਾਤ ਜਾਣਗੇ ਇਹ ਦੋਵੇਂ ਲੜਾਈਆਂ ਸਾਨੂੰ ਇਹ ਦੋਵੇਂ ਲੜਾਈਆਂ ਬਰਾਬਰ ਤੇ ਲੜਨੀਆਂ ਪੈਣੀਆਂ ਨੇ ਅੱਜ ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਸ਼ੁਕਰ ਮਨਾਉਂਦੇ ਆਂ ਅਸੀਂ ਕਿ ਜਿਹੜੀਆਂ ਬਾਦਲਾਂ ਦੇ ਇਹੋ ਜਿਹੇ ਫੈਸਲਿਆਂ ਦੇ ਖਿਲਾਫ ਬੋਲੀਆਂ ਨੇ ਜਿਹੜੀਆਂ ਲੰਬੇ ਸਮੇਂ ਤੋਂ ਚੁੱਪ ਸੀ ਪਰ ਜਿੱਥੇ ਉਹਨਾਂ ਦਾ ਇਸ ਗੱਲ ਤੇ ਸਵਾਗਤ ਕੀਤਾ ਜਾਂਦਾ ਆ ਕਿ ਉਹ ਬੋਲੇ ਨੇ ਉੱਥੇ ਇਸ ਗੱਲ ਦੀ ਆਸ ਰੱਖਾਂਗੇ ਕਿ ਜੇ ਹੁਣ ਬੋਲੇਓ ਤੇ ਸਿਰਫ ਬੰਦੇ ਬਦਲਣ ਤਾਂ ਕਿਨਾਰੇਓ ਇਸ ਸਿਸਟਮ ਦੀ ਗੁਲਾਮੀ ਗੱਲੋਂ ਲੌਂਗ ਦੀ ਗੱਲ ਕਰੀਏ ਕੌਮ ਨੂੰ ਆਵਾਜ਼ ਮਾਰੀਏ ਨੌਜਵਾਨਾਂ ਨੂੰ ਆਵਾਜ਼ ਮਾਰੀਏ ਜਵਾਨੀ ਅੱਜ ਵੀ ਗੁਰੂ ਦੇ ਚਰਨਾਂ ਦੇ ਵਿੱਚ ਪੇਟ ਕਰਨ ਲਈ ਦੁਨੀਆ ਬਹੁਤ ਆ ਪਰ ਸਿਰਫ ਦੋਖੇਸ ਗੱਲ ਦਾ ਆ ਕਿ ਜਵਾਨੀ ਨੂੰ ਆਵਾਜ਼ ਮਾਰਨ ਵਾਲਾ ਕੋਈ ਨਹੀਂ ਅਸੀਂ ਤੁਹਾਨੂੰ ਆਵਾਜ਼ ਮਾਰਦੇ ਆ ਕਿ ਖਾਲਸਾ ਜੀ ਆਓ ਮੌਤ ਇੱਕ ਦਿਨ ਸਾਰਿਆਂ ਨੂੰ ਆਉਣੀ ਏ ਪਤਾ ਕੁਝ ਨਹੀਂ ਇੱਥੋਂ ਵਾਪਸ ਜਾਂਦੇ ਆ ਮੋਟਰਸਾਈਕਲ ਤੇ ਘਰ ਕਿਹਨੇ ਪਹੁੰਚਣਾ ਕਿ ਨਹੀਂ ਪਹੁੰਚਣਾ ਪਰ ਜੇ ਮੌਤ ਆਉਣੀ ਆ ਤੇ ਉਹ ਮੌਤ ਗੁਰੂ ਦੇ ਚਰਨਾਂ 'ਚ ਸੀਸਰਾ ਕੇ ਲਈਏ ਤੇ ਆਪਣੇ ਕੌਮੀ ਕਾਰ ਖਾਲਸਾਣ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰੀਏ ਇਹ ਸ਼ਹਾਦਤਾਂ ਫਰੀ ਨਹੀਂ ਮਿਲਦੀਆਂ ਮੈਂ ਬਹੁਤ ਸਾਰੇ ਸਿੰਘਾਂ ਨੂੰ ਜਾਣਦਾ ਹਾਂ ਜਿਨ੍ਹਾਂ ਲੰਮਾ ਸਮਾਂ ਖਾਲਸਾਣ ਦਾ ਸੰਘਰਸ਼ ਲੜਿਆ ਪਰ ਅੱਜ ਵੀ ਜਿਉਂਦੇ ਨੇ ਤੇ ਬਹੁਤ ਸਾਰੇ ਅਸੀਂ ਉਹਨਾਂ ਨੂੰ ਵੀ ਜਾਣਦੇ ਹਾਂ ਜਿਹੜੇ ਕਹਿੰਦੇ ਆ ਕਿ ਨਾ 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 ਆਜ਼ਾਦੀ ਦੀ ਗੱਲ ਨਾ ਕਰਿਓ ਉਹ ਪਤਾ ਨਹੀਂ ਕਦੋਂ ਦੇ ਨਰਕਾਂ ਦੇ ਵਿੱਚ ਜਾ ਕੇ ਬੈਠੇ ਨੇ ਸੋ ਮੌਤ ਆਉਣੀ ਆ ਗੁਰੂ ਦੇ ਕੈਂਡ ਦੇ ਉੱਤੇ ਤੇ ਜੇ ਗੁਰੂ ਨੇ ਚਾਇਆ ਵੀ ਜਵਾਨੀ 'ਚ ਜਾਣਾ ਆ ਤੇ ਜਵਾਨੀ 'ਚ ਜਾਵਾਂਗੇ ਜੇ ਚਾਇਆ ਕਿ ਬੁਢੇਪੇ 'ਚ ਜਾਣਾ ਆ ਤੇ ਬੁਢੇਪੇ 'ਚ ਜਾਵਾਂਗੇ ਪਰ ਸਾਡਾ ਸੰਘਰਸ਼ ਇਹ ਹੋਣਾ ਚਾਹੀਦਾ ਆ ਕਿ ਜ਼ਿੰਦਗੀ ਭਾਵੇਂ ਜਵਾਨੀ ਤੱਕ ਹੋਵੇ ਤੇ ਚਾਹੇ ਬੁਢੇਪੇ ਤੱਕ ਹੋਵੇ ਸਾਡੀ ਜਿਹੜੀ ਜ਼ਿੰਦਗੀ ਆ ਉਹ ਅਣਖ ਦੇ ਨਾਲ ਬੀਤਣੀ ਚਾਹੀਦੀ ਆ ਨਾ ਕਿ ਗੁਲਾਮ ਹੋ ਕੇ ਤੋਂ ਮੈਂ ਅਖੀਰ ਤੇ ਆਪਣੇ ਨੌਜਵਾਨਾਂ ਨੂੰ ਬੇਨਤੀ ਕਰਦਾ ਆ ਕਿ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਹੁੰਦੇ ਹੋ ਤੇ ਤੁਹਾਡੇ ਸਿਰਾਂ ਦੇ ਉੱਤੇ ਰਮਾਲ ਨਹੀਂ ਛੋਬਦੇ ਤੁਹਾਡੇ ਮੂੰਹ ਤੇ ਕਟੀਆਂ ਦਾੜ੍ਹੀਆਂ ਨਹੀਂ ਛੋਬਦੀਆਂ ਆਪਣੇ ਦਾੜੇ ਪ੍ਰਕਾਸ਼ ਕਰੋ ਆਪਣੇ ਕੇਸ ਰੱਖੋ ਅੰਮ੍ਰਿਤ ਦੀ ਦਾਤ ਹਾਸਲ ਕਰੋ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਸਾਡੀ ਝੋਲੀ 'ਚ ਪੈਣਗੀਆਂ ਔਰ ਜਿਹੜਾ ਬੰਦਾ ਇੱਕ ਵਾਰ ਆਪਣਾ ਸੀਸ ਗੁਰੂ ਨੂੰ ਭੇਟ ਕਰ ਦੇ ਉਹਦਾ ਸੀਸ ਕਿਸੇ ਹੋਰ ਤੱਕ ਤੱਕੇ ਨਹੀਂ ਝੁਕੇਗਾ ਤੇ ਜੇ ਦਾ ਸੀਸ ਅੱਜ ਵੀ ਦਿੱਲੀ ਤੱਕ ਤੱਕੇ ਝੁਕਦਾ ਆ ਫਿਰ ਭਾਵੇਂ ਉਹਨੇ ਚੋਲਾ ਜਿਹੜੇ ਮਰਜੀ ਰੰਗ ਦਾ ਪਾਇਆ ਹੋਵੇ ਮੰਨ ਲਿਆ ਕਰੋ ਕਿ ਅਜੇ ਗੁਰੂ ਅਗੇ ਸੀਸ ਪੇਟ ਨਹੀਂ ਕੀਤਾ ਸੋ ਅਸੀਂ ਜਿੱਥੇ ਅਮਰਦੀ ਦਾਤਾ ਸੰਕਰਨੀ ਆ ਉੱਥੇ ਇਹ ਵੀ ਗੁਰੂ ਅਗੇ ਅਰਦਾਸ ਕਰਨੀ ਆ ਕਿ ਮਹਾਰਾਜ ਅੱਜ ਤੋਂ ਇਹ ਸੀਸ ਤੇਰਾ ਅੱਜ ਤੋਂ ਇਹ ਸਰੀਰ ਤੇਰਾ ਅੱਜ ਤੋਂ ਇਹ ਰੂਹ ਤੇਰੀ ਔਰ ਇਸ ਰੂਹ ਨੂੰ ਆਜ਼ਾਦੀ ਦੇ ਨਾਲ ਆਪਣੇ ਨਾਮ ਦੇ ਨਾਲ ਜੋੜ ਕੇ ਰੱਖੀ ਉੱਥੇ ਇਸ ਧਰਤੀ ਦੇ ਉੱਤੇ ਰਹਿੰਦੇ ਆ ਆਜ਼ਾਦੀ ਦੇ ਨਾਲ ਜਿਉਣ ਦੇ ਲਈ ਸੰਘਰਸ਼ ਕਰਨ ਦਾ ਬਲ ਬਖਸ਼ੀ ਸੋ ਅਸੀਂ ਅਖੀਰ ਤੇ ਆਪਣਾ ਜਿਹੜਾ ਹੋਕਾ ਆ ਉਹ ਸਾਫ਼ ਕਰਦੇ ਆ ਕਿ ਪੰਜਾਬ ਦੀ ਕੋਈ ਵੀ ਸਮੱਸਿਆ ਗਿਣ ਲੋ ਚਾਹੇ ਸਾਡੇ ਪਾਣੀ ਡੁੱਟੇ ਜਾਂਦੇ ਚਾਹੇ ਕਿਸਾਨੀ ਸੰਘਰਸ਼ ਆ ਅਸੀਂ ਲੰਮਾ ਸਮਾਂ ਕਿਸਾਨੀ ਸੰਘਰਸ਼ ਲੜਿਆ ਕਿ ਅੱਜ ਫਸਲਾਂ ਦੇ ਪੈਸਾ ਸਾਨੂੰ ਮਿਲ ਗਏ ਨੇ ਕਿ ਸਾਡੀਆਂ ਫਸਲਾਂ ਜਿਹੜੀਆਂ ਨੇ ਉਹ ਸੋਨੇ ਦੇ ਭਾਅ ਵੇਚ ਲਾਪੀਆਂ ਨੇ ਉੱਥੇ ਹੀ ਫੇਰ ਬੈਠੇ ਆ ਚਾਹੇ ਸਾਡੇ ਪਾਣੀ ਆ ਚਾਹੇ ਇੱਥੇ ਨਸ਼ਾ ਆ ਚਾਹੇ ਇੱਥੇ ਬੇਰੋਜ਼ਗਾਰੀ ਆ ਚਾਹੇ ਇੱਥੇ ਪਤਿਤਪੁਣਾ ਆ ਚਾਹੇ ਸਾਡੇ ਕਿਸਾਨੀ ਦੇ ਮਸਲੇ ਨੇ ਇਹ ਸਾਰੇ ਇੱਕ ਚੁਟਕੀ ਚ ਹੱਲ ਹੋਣਗੇ ਪਰ ਉਹ ਚੁਟਕੀ ਬਚਣੀ ਹੋਣਾ ਜਦਨ ਇਸ ਧਰਤੀ ਦੇ ਉੱਤੇ ਖਾਲਸਾ aí ਪਰਚਮ ਝੁਲੇਗਾ ਔਰ ਇਹ ਮੁਲਕ ਪੰਜਾਬ ਖਾਲਿਸਤਾਨ ਬਣੇਗਾ ਧਾਲੀਸ ਬਾਲੇਤਨ ਜਿੰਦਾਬਾਦ ਸਵਾਮੀ ਨਿਕਿਆ ਨਿਕੀਆਂ ਲੜਾਈਆਂ ਜੋ ਨਿਕਲੀਆਂ ਬਾਹਰ ਸਿੱਧੇ ਹੋ ਕੇ ਜਿਹੜਾ ਇੱਕੋ ਇੱਕ ਰਸਤਾ ਸਾਰੀਆਂ ਚੀਜ਼ਾਂ ਨੂੰ ਹੱਲ ਕਰਦਾ ਹੋਵੇ ਉਹ ਤੇ ਤੁਰਿਏ ਤਾਂ ਹੀ ਸਿਆਣੇ ਕਹਾਵਾਂਗੇ ਤਾਂ ਹੀ ਗੁਰੂ ਵਾਲੇ ਕਹਾਵਾਂਗੇ ਸੋ ਅਖੀਰ ਤੇ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ ਜੇ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ ਤੇ ਮੈਨੂੰ ਆਪਣਾ ਨਿਮਾਣਾ ਭਰਾ ਸਮਝ ਕੇ ਮਾਫ ਕਰ ਦਿਓ ਪਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਓ ਕਿ ਤੁਹਾਡੀ ਵੀ ਜ਼ਿੰਦਗੀ ਤੇ ਮੇਰੇ ਵਰਗਾ ਜਿਹੜਾ ਕਿਲ-ਕਿਲ ਇਥੋਂ ਬੋਲਦਾ ਆ ਉਹਦੀ ਵੀ ਜ਼ਿੰਦਗੀ ਗੁਰੂ ਦੇ ਚਰਨਾਂ ਨਾਲ ਲਾ ਕੇ ਬੀਤੇ ਅਰਦਾਸ ਤੋਂ ਵੱਡਾ ਕੁਝ ਨਹੀਂਗਾ ਸੋ ਜਿੱਥੇ ਆਪਣੇ ਲਈ ਅਰਦਾਸ ਕਰਨ ਆਏ ਹੋ ਉੱਥੇ ਆਪਣੀ ਸੁਪਨਾ ਵਾਸਤੇ ਵੀ ਅਰਦਾਸ ਕਰਿਓ ਕਿ ਰਹਿੰਦੀ ਜ਼ਿੰਦਗੀ ਤੱਕ ਖਾਲਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਜਾਰੀ ਰੱਖਿਏ ਖਾਲਿਸਤਾਨ ਕੋਈ ਨਹੀਂਆ ਗੱਲਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਭਰਾਵੋ ਤੇ ਆਓ ਇਕੱਠੇ ਹੋ ਕੇ ਆਪਣੇ ਜਿਹੜਾ ਕੌਮੀ ਘਰਵਲ ਨੂੰ ਵਧিয়ে ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ